ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਕਣਕ 2024-25 ਦਾ ਜਿਹੜਾ ਸੀਜ਼ਨ ਆ, ਉਹ ਚੱਲ ਰਿਹਾ ਹੈ। ਬੇਨਤੀ ਹੈ ਕਿ ਮੰਡੀਆਂ ਵਿੱਚ ਕਣਕ ਲਿਆਉਣ ਤੋਂ ਪਹਿਲਾਂ ਕੁਝ ਗੱਲਾਂ ਦਾ ਜਿਹੜਾ ਧਿਆਨ ਰੱਖਿਆ ਜਾਵੇ। ਪਹਿਲੀ ਗੱਲ, ਭਾਰਤ ਸਰਕਾਰ ਨੇ ਕਣਕ ਦਾ ਜਿਹੜਾ ਰੇਟ ਹੈ, MSP rate, ਉਹ 2275 ਰੁਪਏ ਤੈਅ ਕੀਤਾ ਹੈ। ਇਸ ਤੋਂ ਘੱਟ ਰੇਟ ਤੇ ਕਣਕ ਮੰਡੀ ਵਿੱਚ ਜਾਂ ਕਿਤੇ ਹੋਰ ਨਾ ਵੇਚੀ ਜਾਵੇ। ਦੂਸਰੀ ਗੱਲ, ਕਣਕ ਨੂੰ ਮੰਡੀ ਵਿੱਚ ਲਿਆਉਣ ਤੋਂ ਪਹਿਲਾਂ ਕਣਕ ਦਾ ਜਿਹੜਾ ਮੋਇਸਚਰ ਆ, ਉਹ 12% ਜਾਂ ਇਸ ਤੋਂ ਵੀ ਘੱਟ ਜਿਹੜਾ ਹੈ ਉਹ ਤੈਅ ਕੀਤਾ ਜਾਵੇ। 12% ਤੋਂ ਵੱਧ ਮੋਇਸਚਰ ਹੋਣ ਤੇ ਕਿਸਾਨ ਵੀਰ ਨੂੰ ਮੰਡੀ ਵਿੱਚ ਕਣਕ ਵੇਚਣ ਵੇਲੇ ਸਮੱਸਿਆਵਾਂ ਆਉਂਦੀਆਂ ਹਨ। ਤੀਸਰੀ ਗੱਲ, ਕਣਕ ਦੀ ਸਫਾਈ, ਭਰਾਈ, ਤੁਲਾਈ, ਲਦਾਈ, ਇਸ ਤੋਂ ਇਲਾਵਾ ਬਾਰਦਾਨਾ, ਆੜ੍ਹਤ, ਮੰਡੀ ਫੀਸ, ਇਹ ਸਾਰਾ ਜਿਹੜਾ ਖਰਚਾ ਹੈ ਉਹ ਪੰਜਾਬ ਸਰਕਾਰ ਚੱਕਦੀ ਹੈ। ਕਿਸਾਨ ਵੀਰ ਤੋਂ ਇਹ ਮਤਲਬ ਕਣਕ ਨਾਲ ਰਿਲੇਟਡ ਕੋਈ ਵੀ ਖਰਚਾ ਜਿਹੜਾ ਹੈ ਨਹੀਂ ਵਸੂਲਿਆ ਜਾਂਦਾ ਹੈ। ਚੌਥੀ ਗੱਲ, ਕਿਸਾਨ ਵੀਰੋ, ਮੰਡੀ ਵਿੱਚ ਆਪਣੀ ਕਣਕ ਦੀ ਢੇਰੀ ਦਾ ਆਪ ਧਿਆਨ ਰੱਖੋ। ਕਣਕ ਦੀ ਜਿਹੜੀ ਬੋਲੀ ਆ ਉਹ ਆਪਣੀ ਹਾਜ਼ਰੀ ਵਿੱਚ ਲਵਾਓ। ਇਸ ਤੋਂ ਇਲਾਵਾ ਕਣਕ ਦੀ ਭਰਾਈ ਵੇਲੇ, ਤਰਾਈ ਤੁਲਾਈ ਹੋ ਰਹੀ ਹੈ ਉਦੋਂ, ਕਣਕ ਦੀ ਜਦੋਂ ਲਦਾਈ ਹੋ ਰਹੀ ਹੈ ਜਾਂ ਕਣਕ ਦੀ ਸਫਾਈ ਹੋ ਰਹੀ ਹੈ, ਉਦੋਂ ਆਪ ਆਪਣੀ ਢੇਰੀ ਦੇ ਕੋਲ ਖੜ੍ਹੇ ਹੋਵੋ। ਕਣਕ ਦੇ ਜਨਰਲੀ ਮੰਡੀਆਂ ਦੇ ਵਿੱਚ ਮੇਲੇ ਵਰਗੀ ਸਥਿਤੀ ਹੁੰਦੀ ਹੈ ਤੇ ਆਪਣੀ ਢੇਰੀ ਦਾ ਆਪ ਜਿਹੜਾ ਉਹ ਧਿਆਨ ਰੱਖਣਾ ਬਣਦਾ ਹੈ। ਧੰਨਵਾਦ।